ਜੰਮ ਜੰਮ ਮਰੇ ਮਰੇ ਫਿਰ ਜੰਮੇ ਬਹੁਤ ਸਜ਼ਾਏ ਪਿਆ ਦੇਸ਼ ਨੰਮੇ ਹੁਣ ਦੇਖੋ ਦੋ ਵਾਰੀ ਜੰਮ ਜੰਮ ਆਇਆ ਜੰਮ ਜੰਮ ਮਰੇ ਮਰੇ ਫਿਰ ਜੰਮੇ ਆਪਾਂ ਵਾਲੀ ਜੀ ਕਹ ਦਿੱਤਾ ਆਂਦਾ ਜੰਮਦਾ ਰਹੇਗਾ ਮਰਦਾ ਰਹੇਗਾ ਕੰਮ ਨਿਬੜ ਗਿਆ ਨਹੀਂ ਨਹੀਂ ਇਦਾਂ ਨਾਲ ਨਬਿਹੜੋ ਦੇਖੋ ਅਸੀਂ ਤੁਸੀਂ ਅਗਿਆਨੀ ਆ ਪਰ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਕਿਤੇ ਪ੍ਰਕਾਸ਼ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇੱਕ ਅੱਖਰ ਲਿਖਿਆ ਉਹ ਹੀ ਸੇਮ ਅੱਖਰ ਦੁਬਾਰਾ ਲਿਖਿਆ ਕਿ ਬ੍ਰੇਕ ਮਾਰ ਲਿਓ ਉੱਚ ਕੋ ਰਾਜ ਆ ਪਹਿਲਾਂ ਲਿਖਿਆ ਜੰਮ ਫਿਰ ਲਿਖਿਆ ਜੰਮ ਮਰੇ ਫਿਰ ਲਿਖਿਆ ਮਰੇ ਫਿਰ ਜੰਮੇ ਦੋ ਦੋ ਵਾਰ ਹੀ ਆਇਆ ਪਹਿਲਾ ਜੰਮ ਕੀ ਹੈ ਤੇ ਅਗਲਾ ਜੰਮ ਕੀ ਹੈ ਪਹਿਲਾ ਜੰਮਣਾ ਕੀ ਆ ਜਿਹੜਾ ਸਾਡਾ ਮਨ ਹੈ ਨਾ ਇਹ ਤਣ ਦੇ ਅੰਦਰ ਜਨਮ ਲੈਂਦਾ ਪਹਿਲਾ ਮਨ ਸਰੀਰ ਦੇ ਅੰਦਰ ਪ੍ਰਵੇਸ਼ ਕਰਦਾ ਜਨਮ ਲੈਂਦਾ ਲੈ ਲੈ ਕਹਿੰਦੇ ਲੈ ਲਿਆ ਤੇ ਅੰਦਰੋਂ ਪਹਿਲਾ ਮਨ ਸਰੀਰ ਦੇ ਅੰਦਰ ਜਨਮ ਲੈਂਦਾ ਹੈ ਫਿਰ ਅਗਲਾ ਜੰਮਣਾ ਕੀ ਹੈ ਮਨ ਦੇ ਅੰਦਰ ਵਕਾਰ ਜਨਮ ਲੈਂਦੇ ਆ ਪਹਿਲਾ ਜੰਮਣਾ ਮਨ ਦਾ ਫਿਰ ਅਗਲਾ ਜੰਮਣਾ ਵਕਾਰਾਂ ਦਾ ਹੈ ਮਨ ਦੇ ਅੰਦਰ ਜੰਮ ਜੰਮ ਮਰੇ ਆਂਦਾ ਪਹਿਲਾ ਜੰਮਿਆ ਮਨ ਸਰੀਰ ਦੇ ਅੰਦਰ ਫਿਰ ਮਨ ਦੇ ਅੰਦਰ ਵਕਾਰ ਜੰਮੇ ਤੇ ਉਹਨਾਂ ਦੇ ਜੰਮਣ ਕਰਕੇ ਹੋਇਆ ਕੀ ਮਰੇ ਮਰੇ ਦਾ ਮਤਲਬ ਕੀ ਹੈ ਵੇਮੁਖ ਹੋਣਾ ਮਰਨਾ ਮਨ ਲਈ ਵੇਮੁਖ ਹੋਣਾ ਆਪਾਂ ਬਾਣੀ ਚ ਪੜਦੇ ਆਂ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਦ ਮਿਰਤਕ ਗਈ ਏ ਨਾਨਕਾ ਜੈ ਪ੍ਰੀਤ ਨਹੀਂ ਭਗਵੰਤ ਅੰਦਾ ਜਿਨ੍ਹਾਂ ਦੀ ਪਰਮਾਤਮਾ ਨਾਲ ਪ੍ਰੀਤ ਨਹੀਂ ਹੈ ਅੰਦਾ ਉਹ ਤੇ ਮਰੇ ਠੀਕ ਇਹਦਾ ਮਤਲਬ ਪਹਿਲਾ ਜੰਮਣਾ ਮੰਨ ਦਾ ਅਗਲਾ ਜੰਮਣਾ ਮਨ ਵਿੱਚ ਵਿਕਾਰਾਂ ਦਾ ਉਹਨਾਂ ਦੇ ਵਿਕਾਰਾਂ ਦੇ ਜੰਮਣ ਕਰਕੇ ਮਰ ਗਿਆ ਕੀ ਮਰ ਗਿਆ ਪਰਮਾਤਮਾ ਤੋਂ ਵਿਰਮੁਖ ਹੋ ਗਿਆ ਗੁਰੂ ਤੋਂ ਵਿਰਮੁਖ ਹੋ ਗਿਆ ਫਿਰ ਕੀ ਹੋਇਆ ਧਿਆਨ ਦਿਓ ਮਰਿਆ ਅੱਗੇ ਫਿਰ ਮਰਿਆ ਗਿਆ ਉਗਲਾ ਮਰਨਾ ਕਿਹੜਾ ਫਿਰ ਮਨ ਸਰੀਰ ਛੱਡ ਕੇ ਚਲਾ ਗਿਆ ਮਨ ਸਰੀਰ ਛੱਡ ਕੇ ਚਲਾ ਗਿਆ ਸਰੀਰ ਮਰ ਗਿਆ ਹਾਂ ਕਹਿੰਦੇ ਫਿਰ ਜੰਮੇ ਕਹਿੰਦੇ ਫਿਰ ਇਹ ਮਨ ਗੇੜੇ ਚ ਪੈ ਗਿਆ ਹੁਣ ਕਿਹੜੇ ਚ ਜੰਮਣ ਮਰਨ ਦੇ ਗੇੜੇ ਚ ਪੈ ਗਿਆ ਕਿਹੜੀ ਗੱਲੋਂ ਬਹੁਤ ਸਜ਼ਾਏ ਪਿਆ ਦੇਸ਼ ਲੰਮੇ ਕਹਿੰਦਾ ਇਹਨੂੰ ਸਜ਼ਾ ਮਿਲ ਗਈ ਕਿਹੜੇ ਦੇਸ਼ ਦੇਸ਼ ਲੰਮਾ ਕਿਉਂ ਗਿਆ 84 ਲੱਖ ਜੋਨ ਨੂੰ ਦੇਸ਼ ਲੰਮਾ ਕਹਿ ਦਿੱਤਾ ਸਰੀਰ ਨੂੰ ਦੇਸ਼ ਕਹਿੰਦੇ ਜੋ ਬ੍ਰਹਿਮੰਡੇ ਸੋਈ ਬੰਦੇ ਇਹ ਦੇਸ਼ ਠੀਕ ਕਹਿੰਦਾ ਇਹਨੂੰ ਹੁਣ ਸਜ਼ਾ ਮਿਲ ਗਈ ਹੈ ਦੇਸ਼ਾਂ ਦੇਸ਼ਾਂ ਚ ਘੁੰਮਦਾ ਰਹੇਗਾ ਕਹਿੰਦਾ ਪੱਕੇ ਸਰੀਰ ਸਰੀਰ ਚ ਇਹ ਘੁੰਮਦਾ ਰਹੇਗਾ ਕਿਹੜੀ ਗੱਲੋਂ ਕਿਉਂਕਿ ਐਸ ਸਰੀਰ ਅੰਦਰ ਬੈਠੇ ਦੇ ਅੰਦਰ ਮਕਾਰਾਂ ਦਾ ਜਨਮ ਲੈ ਲਿਆ ਦੇਖੋ ਹਰ ਚੀਜ਼ ਨੂੰ ਸਮਝਣਾ ਆ ਮੈਂ ਚਾਰ